ਸਤਿ ਸ਼੍ਰੀ ਅਕਾਲ ਜੀ। 21 ਜੂਨ ਦੇ ਨਵੇਂ ਰਿਸ਼ਤੇ ਦੇਖੋ। ਟੋਟਲ 27 ਕੁੜੀਆਂ ਦੇ ਨਵੇਂ ਰਿਸ਼ਤੇ ਆ। ਇਹ ਰਿਸ਼ਤੇ ਪੰਜਾਬ ਤੋਂ ਵੀ ਹੈ, ਕੈਨੇਡਾ ਤੋਂ ਆ, ਆਸਟ੍ਰੇਲੀਆ, ਯੂਕੇ ਤੋਂ ਆ। ਘਰੇਲੂ ਕੁੜੀਆਂ ਦੇ ਵੀ ਰਿਸ਼ਤੇ ਆ ਜੀ। ਹਰ ਇੱਕ ਜਾਤ ਦਾ ਰਿਸ਼ਤਾ ਹੈਗਾ ਜੀ। ਵਧੇਰੇ ਜੱਟ ਸਿੱਖ ਪਰਿਵਾਰਾਂ ਦੇ ਆ ਰਿਸ਼ਤੇ। ਰਿਸ਼ਤਾ ਹੈ ਜੀ, ਨਾਮ ਕੌਰ, ਜਨਮ 1998, ਕੱਦ 5'5 ਆ, ਪੜ੍ਹਾਈ ਐਮਏ ਪਾਸ, ਦੋ ਭਰਾ ਤੇ ਮਾਤਾ ਪਿਤਾ, ਕਾਸਟ ਹੈ ਮਜ਼੍ਹਬੀ ਸਿੱਖ, ਜ਼ਿਲ੍ਹਾ ਜਲੰਧਰ ਹੈ। ਵਧੀਆ ਪਰਿਵਾਰ ਤੋਂ ਰਿਸ਼ਤਾ ਹੋਵੇ, ਕੁੜੀ ਸੋਹਣੀ ਹੈ, ਰਿਸ਼ਤਾ ਮੁੰਡਾ ਵਧੀਆ ਕੰਮਕਾਰ ਕਰਦਾ ਹੋਵੇ, ਵਧੀਆ ਸੈਲਰੀ ਹੋਵੇ। ਨੈਕਸਟ ਰਿਸ਼ਤਾ ਹੈ ਜੀ, ਨਾਮ ਕੌਰ, ਕਾਸਟ ਹੈ ਖੱਤਰੀ, ਉਮਰ 25 ਸਾਲ, ਕੱਦ 5'1 ਆ, ਪੜ੍ਹਾਈ ਬੀਏ ਪਾਸ, ਬੀਐਡ, ਫਾਦਰ ਕੀਰਤਨ ਕਰਦੇ ਆ, ਮਦਰ ਹਾਊਸਵਾਈਫ, ਮੁੰਡਾ ਅੰਮ੍ਰਿਤਧਾਰੀ ਹੋਵੇ, ਜਲੰਧਰ, ਲੁਧਿਆਣਾ, ਖਰੜ, ਚੰਡੀਗੜ੍ਹ ਤੋਂ ਰਿਸ਼ਤਾ ਹੋਵੇ। ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ, ਮੁੰਡਾ ਸਰਕਾਰੀ ਜਾਂ ਵਧੀਆ ਬਿਜ਼ਨਸ ਆਪਦਾ ਖੁਦ ਦਾ ਹੋਵੇ, ਵਧੀਆ ਤਨਖਾਹ ਹੋਵੇ 40 ਤੋਂ 50 ਹਜ਼ਾਰ ਜੀ। ਰਿਸ਼ਤਾ ਜੋ ਵੀ ਕਰਨਾ ਆਪਦੀ ਜ਼ਿੰਮੇਵਾਰੀ ਤੇ ਕਰਨਾ, ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਜ਼ਿਲ੍ਹਾ ਗੁਰਦਾਸਪੁਰ, ਕਾਸਟ ਜੱਟ ਸਿੱਖ, ਜਨਮ 1996, ਹਾਈਟ 5'4 ਆ, ਪੜ੍ਹਾਈ ਬੀਐਸਸੀ ਨਰਸਿੰਗ, ਕੁੜੀ ਕੈਨੇਡਾ ਪੀਆਰ ਆ, ਜੌਬ ਆਰਐਨ, ਰਜਿਸਟਰ ਨਰਸ, ਹਸਪੀਟਲ 'ਚ ਜੌਬ ਕਰਦੀ ਆ। ਪਰਿਵਾਰ ਵੈਸ਼ਨੂ ਆ ਸਾਰਾ ਜੀ। ਰਿਸ਼ਤਾ ਮੁੰਡੇ ਦੀ ਕਾਸਟ ਜੱਟ ਸਿੱਖ ਹੋਵੇ, ਜ਼ਮੀਨ ਜ਼ਰੂਰ ਹੋਵੇ, ਮੁੰਡਾ ਪੜ੍ਹਿਆ ਲਿਖਿਆ ਹੋਵੇ, ਵੈਸ਼ਨੂ ਪਰਿਵਾਰ ਹੋਵੇ, ਨਸ਼ੇ ਤੋਂ ਰਹਿਤ। ਕੁੜੀ ਸੋਹਣੀ ਸੁਨੱਖੀ ਹੈ, ਮੁੰਡਾ ਕੈਨੇਡਾ ਪੀਆਰ ਜਾਂ ਫਿਰ ਵਰਕ ਪਰਮਿਟ ਤੇ ਹੋਵੇ ਜੀ। ਤੁਸੀਂ ਸਕਰੀਨਸ਼ਾਟ ਲੈਣਾ ਹੈ ਜੀ, ਫਿਰ ਸਾਡੇ ਨਾਲ WhatsApp ਤੇ ਜੁੜਨਾ ਹੈਗਾ ਰਿਸ਼ਤਾ ਲੈਣ ਲਈ। ਅਗਲਾ ਨੈਕਸਟ ਰਿਸ਼ਤਾ ਹੈ ਜੀ, ਨਾਮ ਕੌਰ, ਜ਼ਿਲ੍ਹਾ ਮਾਨਸਾ, ਜੱਟ ਸਿੱਖ ਕਾਸਟ ਹੈ, ਗੋਤ ਸਿੱਧੂ, ਜਨਮ 1996, ਹਾਈਟ 5'5 ਹੈ, ਪੜ੍ਹਾਈ ਪਲੱਸ 2 ਪਾਸ, ਕੰਮ ਘਰੇ ਹੁਣ ਫ੍ਰੀ ਹੈ, ਲੜਕੀ ਘਰ ਦਾ ਕਰਦੀ ਹੈ, ਭਰਾ ਦੋ ਆ ਤੇ ਭੈਣ ਕੋਈ ਨਹੀਂ ਹੈਗੀ। ਰਿਸ਼ਤਾ ਜੱਟ ਸਿੱਖ ਕਾਸਟ ਹੋਵੇ, ਜ਼ਮੀਨ 3 ਤੋਂ 5 ਕਿੱਲੇ ਤੱਕ ਹੋਵੇ, ਮੁੰਡਾ ਨਸ਼ਾ ਰਹਿਤ ਤੇ ਸੋਹਣਾ ਹੋਵੇ। ਕੁੜੀ ਸੋਹਣੀ ਸੁਨੱਖੀ ਆ, ਮਾਲਵਾ ਏਰੀਏ ਨੂੰ ਰਿਸ਼ਤੇ ਲਈ ਪਹਿਲ ਹੈ। ਨੈਕਸਟ ਰਿਸ਼ਤਾ ਹੈ ਜੀ, ਨਾਮ ਕੌਰ, ਜ਼ਿਲ੍ਹਾ ਅੰਮ੍ਰਿਤਸਰ ਤੋਂ, ਪੜ੍ਹਾਈ ਬੀਐਸਸੀ ਨਰਸਿੰਗ, ਭੈਣ ਇੱਕ, ਭਰਾ ਇੱਕ, ਮੈਰਿਡ, ਕਾਸਟ ਹੈ ਜੱਟ ਸਿੱਖ, ਉਮਰ 2001 ਦਾ ਬੌਰਨ, ਕੰਮ ਕੁੜੀ ਹੁਣ ਘਰੇ ਫ੍ਰੀ ਹੈ। ਰਿਸ਼ਤਾ ਮੁੰਡਾ ਸੋਹਣਾ ਸੁਨੱਖਾ ਤੇ ਆਸਟ੍ਰੇਲੀਆ, New Zealand, USA, Canada ਕਿਸੇ ਵੀ ਕੰਟਰੀ ਦਾ ਪੀਆਰ ਹੋਵੇ, ਜ਼ਮੀਨ ਘੱਟੋ ਘੱਟ 5 ਕਿੱਲੇ ਤੱਕ ਲਾਜ਼ਮੀ ਹੋਵੇ, ਮੁੰਡਾ ਮੋਨਾ ਤੇ ਨਸ਼ਾ ਰਹਿਤ ਹੋਵੇ। ਇਹ ਲੜਕੀ ਹੁਣ ਇਸ ਟਾਈਮ ਇੰਡੀਆ ਗੀ, ਯਾਨੀ ਕਿ ਪੰਜਾਬ ਆ, ਘਰੇ ਰਹਿ ਰਹੀ ਹੈ। ਅਗਲਾ ਰਿਸ਼ਤਾ ਆਇਆ ਜੀ, ਨਾਮ ਕੌਰ, ਜ਼ਿਲ੍ਹਾ ਬਠਿੰਡੇ ਤੋਂ ਆ, ਪੜ੍ਹਾਈ ਬੀਐਸਸੀ ਨਾਨ ਮੈਡੀਕਲ, ਭੈਣ ਇੱਕ ਮੈਰਿਡ, ਭਰਾ ਦੋ ਅਨਮੈਰਿਡ, ਕੱਦ 5'7 ਹੈ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ 10/9/1996, ਕੰਮ ਕੈਨੇਡਾ ਪੀਆਰ। ਰਿਸ਼ਤਾ ਮੁੰਡੇ ਨੂੰ ਜ਼ਮੀਨ 8 ਕਿੱਲਿਆਂ ਤੋਂ ਉੱਪਰ ਹੀ ਹੋਵੇ ਤੇ ਮਾਲਵਾ ਨੂੰ ਰਿਸ਼ਤੇ ਲਈ ਪਹਿਲ ਆ ਏਰੀਏ ਨੂੰ, ਕੈਨੇਡਾ ਪੀਆਰ ਜਾਂ ਫਿਰ ਵਰਕ ਪਰਮਿਟ ਤੇ ਹੋਵੇ, ਵੈਸ਼ਨੂ ਪਰਿਵਾਰ ਹੋਵੇ। ਨੈਕਸਟ ਰਿਸ਼ਤਾ ਹੈ ਜੀ, ਨਾਮ ਕੌਰ ਹੈ, ਵੈਲ ਸੈਟਲ ਪਰਿਵਾਰ ਹੈ ਸਾਰਾ, ਜ਼ਮੀਨ 8 ਕਿੱਲੇ ਆਪਣੇ ਕੋਲ ਤੇ ਜ਼ਿਲ੍ਹਾ ਹੁਸ਼ਿਆਰਪੁਰ, ਜੱਟ ਸਿੱਖ ਕਾਸਟ ਹੈ, ਜਨਮ 1997, ਕੱਦ 5'5, ਪੜ੍ਹਾਈ ਬੀਏ, ਉਸ ਤੋਂ ਬਾਅਦ ਐਨਟੀਟੀ। ਰਿਸ਼ਤਾ ਜੱਟ ਸਿੱਖ ਪਰਿਵਾਰ ਹੋਵੇ, ਵਧੀਆ ਪਰਿਵਾਰ ਹੋਵੇ, ਜ਼ਮੀਨ ਨਾਲ ਜ਼ਰੂਰ ਹੋਵੇ 8 ਕਿੱਲੇ ਤੱਕ। ਕੁੜੀ ਸੋਹਣੀ ਹੈ, ਮੁੰਡਾ ਸੋਹਣਾ ਤੇ ਪੜ੍ਹਿਆ ਲਿਖਿਆ ਹੋਵੇ। ਬਰੈਕਟ ਚ ਕੋਡ ਸਾਡੇ ਪਾਏ ਹੋਏ ਆ ਜੀ ਰਿਸ਼ਤੇ ਦੇ ਫਾਈਲ ਨੰਬਰ ਭਰ ਕੇ। ਅਗਲਾ ਨੈਕਸਟ ਰਿਸ਼ਤਾ ਹੈ ਜੀ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਉਮਰ 10/7/1990, ਕੱਦ 5'5 ਹੈ, ਪੜ੍ਹਾਈ ਪਲੱਸ 2 ਪਾਸ, ਜ਼ਿਲ੍ਹਾ ਲੁਧਿਆਣਾ, ਕੁੜੀ ਸੋਹਣੀ ਹੈ, ਪੰਜਾਬ ਤੋਂ ਰਿਸ਼ਤਾ ਕੁੜੀ ਦਾ। ਰਿਸ਼ਤਾ ਜੱਟ ਸਿੱਖ ਕਾਸਟ ਤੋਂ ਹੋਵੇ, ਮੁੰਡਾ ਕੈਨੇਡਾ, USA ਪੀਆਰ ਹੋਵੇ। ਰਿਸ਼ਤਾ ਇਹੀ ਹੈ ਕਿ ਵਧੀਆ ਪਰਿਵਾਰ ਤੋਂ ਹੋਵੇ, ਮੁੰਡਾ ਸੋਹਣਾ ਤੇ ਨਸ਼ਾ ਰਹਿਤ ਹੋਵੇ।
ਨੈਕਸਟ ਰਿਸ਼ਤਾ ਜੀ, ਨਾਮ ਕੌਰ, ਕਾਸਟ ਹੈ ਲੁਬਾਣਾ ਸਿੱਖ, ਜ਼ਿਲ੍ਹਾ ਹੁਸ਼ਿਆਰਪੁਰ, ਉਮਰ 1993, ਕੱਦ 5'7 ਹੈ, ਪੜ੍ਹਾਈ ਐਮਏ ਪਾਸ, ਉਸ ਤੋਂ ਬਾਅਦ 1 ਸਾਲ ਦਾ ਡਿਪਲੋਮਾ, ਇੱਕ ਭਰਾ ਤੇ ਫਾਦਰ USA settle ਹੈ, ਮਦਰ ਟੀਚਰ, ਥੋੜੇ ਟਾਈਮ ਦਾ ਤਲਾਕ ਹੈ। ਮੁੰਡੇ ਦੀ ਕਾਸਟ ਲੁਬਾਣਾ ਸਿੱਖ ਹੋਵੇ, ਮੁੰਡਾ USA Canada ਗਿਆ ਹੋਵੇ, ਵਧੀਆ ਪਰਿਵਾਰ ਤੋਂ ਹੋਵੇ ਜੀ। ਅਗਲਾ ਨੈਕਸਟ ਰਿਸ਼ਤਾ ਜੀ, ਨਾਮ ਕੌਰ, ਯੂਰਪ ਕੰਟਰੀ ਡੈਨਮਾਰਕ ਤੋਂ ਰਿਸ਼ਤਾ ਗਾ, ਕਰਨਾਲ ਜ਼ਿਲ੍ਹੇ ਤੋਂ ਆ, ਪੜ੍ਹਾਈ PhD neuro science, ਜਨਮ 1992 ਦਾ ਤੇ ਕੱਦ 5'4 ਹੈ। ਰਿਸ਼ਤਾ ਜੱਟ ਸਿੱਖ ਕਾਸਟ ਹੈ ਜੀ ਕੁੜੀ ਦੀ ਤੇ ਮੁੰਡਾ ਜੱਟ ਸਿੱਖ ਕਾਸਟ ਤੋਂ ਹੋਵੇ, ਵਧੀਆ ਪੜ੍ਹਿਆ ਲਿਖਿਆ ਹੋਵੇ ਕੁੜੀ ਦੇ ਬਰਾਬਰ, ਯੂਰਪ ਕੰਟਰੀ ਦਾ PR ਹੋਵੇ, ਸਿਟੀਜ਼ਨ ਹੋਵੇ, ਵਧੀਆ ਗੱਲ ਹੈ, ਜਾਂ ਫਿਰ ਡਾਕਟਰੀ ਲਾਈਨ 'ਚ ਪੜ੍ਹਾਈ ਕਰਕੇ ਡਾਕਟਰ ਹੋਵੇ ਜੀ, ਬਹੁਤ ਵਧੀਆ ਗੱਲ ਹੈ। ਰਿਸ਼ਤਾ ਵਧੀਆ, ਵਿਆਹ ਪੱਕਾ ਕਰਨਾ, ਕੁੜੀ ਸੋਹਣੀ ਸੁਨੱਖੀ ਹੈ। ਪਰਿਵਾਰ 'ਚ ਕੁੜੀ ਦੇ ਇੱਕ ਭਰਾ ਹੈਗੇ, ਮਾਤਾ ਪਿਤਾ ਤੇ ਕੁੜੀ ਸਿੰਗਲ ਹੈ। ਅਗਲਾ ਆਇਆ ਜੀ ਨੈਕਸਟ ਰਿਸ਼ਤਾ, ਨਾਮ ਕੌਰ ਹੈ, ਕਾਸਟ ਹੈ ਜੱਟ ਸਿੱਖ, ਉਮਰ 2/1/2000 ਦਾ ਬੋਰਨ, ਕੱਦ 5'6 ਹੈ, ਪੜ੍ਹਾਈ ਬੈਚਲਰ ਆਫ ਆਰਟਸ ਤੇ Master of Science Information Technology, ਇੱਕ ਭਰਾ ਕੈਨੇਡਾ ਮੈਰਿਡ ਹੈ। ਰਿਸ਼ਤਾ ਜੱਟ ਸਿੱਖ ਪਰਿਵਾਰ ਹੋਵੇ, ਮੁੰਡਾ ਕੈਨੇਡਾ USA ਦਾ PR ਹੋਵੇ, ਜ਼ਮੀਨ 8 ਕਿੱਲੇ ਤੱਕ ਹੋਵੇ, ਮੁੰਡਾ ਸੋਹਣਾ ਹੋਵੇ ਤੇ ਨਸ਼ਾ ਰਹਿਤ ਹੋਵੇ ਜੀ। ਸਕਰੀਨਸ਼ਾਟ ਲੈ ਲਿਓ, WhatsApp ਤੇ ਜੁੜ ਜਿਓ ਜੀ। ਇਹ ਸਾਡਾ WhatsApp number ਇਹਦੇ ਵਿੱਚ ਥੱਲੇ ਲਾਸਟ ਤੇ ਦਿੱਤਾ ਹੋਇਆ ਹੈ ਜੀ। ਅਗਲਾ ਨੈਕਸਟ ਰਿਸ਼ਤਾ ਹੈ ਜੀ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਗੁਰਦਾਸਪੁਰ ਤੋਂ ਆ, ਉਮਰ 1992, ਕੱਦ 5'6, ਪੜ੍ਹਾਈ MCA, ਕੁੜੀ ਕੈਨੇਡਾ PR ਹੈ। ਥੋੜੇ ਸਮੇਂ ਤੋਂ ਤਲਾਕਸ਼ੁਦਾ ਹੈ, ਕੁੜੀ ਸੋਹਣੀ ਹੈ। ਰਿਸ਼ਤਾ ਮੁੰਡਾ ਸੋਹਣਾ ਤੇ ਕੈਨੇਡਾ PR ਜਾਂ ਫਿਰ ਵਰਕ ਪਰਮਿਟ ਤੇ ਹੋਵੇ, ਮੁੰਡਾ ਮੈਰਿਡ ਜਾਂ ਫਿਰ ਅਨਮੈਰਿਡ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ, ਰਿਸ਼ਤਾ ਸਿਰਫ ਕੈਨੇਡਾ ਤੋਂ ਹੀ ਹੋਵੇ। ਅਗਲਾ ਆਇਆ ਨੈਕਸਟ ਰਿਸ਼ਤਾ ਜੀ, ਨਾਮ ਕੌਰ ਹੈ, ਜ਼ਿਲ੍ਹਾ ਬਠਿੰਡਾ, ਕਾਸਟ ਹੈ ਜੱਟ ਸਿੱਖ, ਗੋਤ ਬਰਾੜ, ਪਿੰਡ ਤੋਂ ਰਿਸ਼ਤਾ ਕੁੜੀ ਦਾ, ਉਮਰ 96 ਦੀ ਹੈ, ਪੜ੍ਹਾਈ 5 ਫੁੱਟ 7, ਜਿਹੜੀ ਉਮਰ ਹੈ 1996 ਹੈ ਜੀ, ਕੱਦ 5'4 ਹੈ, ਪੜ੍ਹਾਈ BCom ਤੇ ਨਾਲ ਹੀ ਇਹਨੇ ਲੜਕੀ ਨੇ ਪਹਿਲਾਂ BA ਕਰੀ ਸੀ, ਫਿਰ ਉਸ ਤੋਂ ਬਾਅਦ BCom। ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ, ਮਾਤਾ ਪਿਤਾ ਤੇ ਦਾਦੀ ਜੀ, ਇੱਕ ਭਰਾ ਅਨਮੈਰਿਡ ਹੈ, ਇੱਕ ਭੈਣ ਅਨਮੈਰਿਡ ਹੈ, ਉਹ ਕੈਨੇਡਾ ਗਈ ਹੈ। ਰਿਸ਼ਤਾ ਜੱਟ ਸਿੱਖ ਕਾਸਟ ਹੋਵੇ, ਸਿਰਫ ਫੌਜੀ ਮੁੰਡੇ ਦਾ ਰਿਸ਼ਤਾ ਚਾਹੀਦਾ ਜੀ, ਹਜੇ ਤੱਕ ਇਹ ਰਿਸ਼ਤਾ ਨਹੀਂ ਲੱਗਿਆ। ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ, ਵਿਚੋਲੇ ਰਾਹੀਂ ਰਿਸ਼ਤਾ ਲੈਣਾ ਪਰਿਵਾਰ ਨੇ। ਜ਼ਰੂਰੀ ਹੈ ਜੀ ਮੁੰਡਾ ਫੌਜੀ ਹੀ ਲੱਗਿਆ ਹੋਵੇ, ਫੇਰ ਹੀ ਪਰਿਵਾਰ ਵਾਲੇ ਰਿਸ਼ਤਾ ਕਰਨਗੇ। ਅਗਲਾ ਆਇਆ ਨੈਕਸਟ ਰਿਸ਼ਤਾ, ਨਾਮ ਕੌਰ ਹੈ, ਜੱਟ ਸਿੱਖ ਕਾਸਟ ਹੈ, ਗੋਤ ਹੈ ਮੱਲੀ। ਇਹ ਰਿਸ਼ਤਾ ਹੈਗਾ ਸ਼੍ਰੀ ਗੰਗਾਨਗਰ ਤੋਂ ਕੁੜੀ ਦਾ, ਉਮਰ ਹੈ 1/1/1998, ਕੱਦ 5'5 ਹੈ, ਪੜ੍ਹਾਈ BA ਪਾਸ, ਭਰਾ ਇੱਕ ਮੈਰਿਡ ਹੈ, ਭਰਾ ਇੱਕ ਤੇ ਭੈਣ ਵੀ ਇੱਕ ਹੈ ਜੀ। ਰਿਸ਼ਤਾ ਜੱਟ ਸਿੱਖ ਕਾਸਟ ਹੋਵੇ, ਜ਼ਮੀਨ 5 ਤੋਂ 7 ਕਿੱਲੇ ਹੋਵੇ, ਮੁੰਡਾ ਮੋਨਾ ਹੀ ਹੋਵੇ, ਵੈਸ਼ਨੂੰ ਪਰਿਵਾਰ ਹੋਵੇ ਤੇ ਨਸ਼ਾ ਰਹਿਤ ਹੋਵੇ ਜੀ। ਰਿਸ਼ਤਾ ਓਨਲੀ 60 ਤੋਂ 70 ਕਿਲੋਮੀਟਰ ਤੱਕ ਹੀ ਕਰਨਾ ਹੈਗਾ। ਮੁੰਡੇ ਨੂੰ ਜ਼ਮੀਨ ਵੀ ਵਧੀਆ ਆਉਂਦੀ ਹੋਵੇ ਜੀ। ਅਗਲਾ ਆਇਆ ਨੈਕਸਟ ਰਿਸ਼ਤਾ, ਨਾਮ ਕੌਰ, ਪਤਾ ਮੋਗਾ, ਕਾਸਟ ਹੈ ਛੀਂਬੇ, ਗੋਤ ਹੈ ਜੱਸਲ, ਉਮਰ 1988, ਕੱਦ 5 ਫੁੱਟ ਹੈ ਜੀ, ਪੜ੍ਹਾਈ ਪਲੱਸ 2 ਡਿਪਲੋਮਾ। ਮੰਗ ਮੁੰਡਾ ਪੱਗ ਬੰਨ੍ਹਦਾ ਹੋਵੇ, ਸਰਦਾਰ ਹੋਵੇ ਜੀ। ਕੁੜੀ ਸੋਹਣੀ ਹੈ, ਮੁੰਡਾ ਸੋਹਣਾ ਹੋਵੇ ਜੀ ਤੇ ਵਧੀਆ ਪੜ੍ਹਾਈ ਕਰੀ ਹੈ ਜੀ ਲੜਕੀ ਨੇ। ਚਲੋ ਹੈ ਨਾ, ਪੜ੍ਹਾਈ ਪਲੱਸ 2 ਕਰਕੇ ਡਿਪਲੋਮਾ ਕਰਿਆ ਹੈਗਾ। ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈਗਾ, ਤੁਸੀਂ ਸਿੱਧੀ ਗੱਲ ਕਰ ਸਕਦੇ ਹੋ ਜੀ, 77176 881। ਅਗਲਾ ਨੈਕਸਟ ਰਿਸ਼ਤਾ ਹੈ ਜੀ, ਨਾਮ ਕੌਰ, ਪੜ੍ਹਾਈ ਪਲੱਸ 2, ਕਾਸਟ ਹੈ ਜੱਟ ਸਿੱਖ, ਕੱਦ 5'3 ਹੈ ਜੀ, ਗੋਤ ਸੰਧੂ, ਜ਼ਿਲ੍ਹਾ ਫਿਰੋਜ਼ਪੁਰ, ਉਮਰ 20/4/1996, ਕੰਮ ਸੋਹਣੀ ਤੇ ਸਿਆਣੀ ਹੈ ਲੜਕੀ, ਕੁੜੀ ਘਰ ਦਾ ਸਾਰਾ ਕੰਮ ਜਾਣਦੀ ਹੈ। ਰਿਸ਼ਤਾ ਵੈਸ਼ਨੂ ਪਰਿਵਾਰ ਹੋਵੇ, ਮੁੰਡੇ ਕੋਲ ਜ਼ਮੀਨ 10 ਕਿੱਲੇ ਤੱਕ ਹੋਵੇ। ਰਿਸ਼ਤਾ ਫਰੀਦਕੋਟ ਜਾਂ ਫਿਰ ਫਿਰੋਜ਼ਪੁਰ ਜਾਂ ਜੀ ਮੁਕਤਸਰ ਸਾਹਿਬ ਤੋਂ, ਇਹੀ ਜ਼ਿਲ੍ਹੇ ਵਾਲੇ ਸੰਪਰਕ ਕਰਨ ਜਾਂ ਫਿਰ ਨੇੜੇ ਨੇੜੇ ਲੱਗਦੇ ਪਿੰਡ ਹੁੰਦੇ ਆ, ਉਹਨਾਂ ਚੋਂ ਵੀ ਇਹ ਪਰਿਵਾਰ ਵਾਲੇ ਰਿਸ਼ਤਾ ਲੈ ਲੈਣਗੇ ਜੀ, ਯਾਨੀ ਕਿ 60-70 ਕਿਲੋਮੀਟਰ ਤੱਕ ਹੀ ਹੋਵੇ ਰਿਸ਼ਤਾ। ਅਗਲਾ ਆਇਆ ਜੀ ਰਿਸ਼ਤਾ, ਨਾਮ ਗੁਰਸ਼ਰਨ ਕੌਰ ਹੈ ਜੀ ਲੜਕੀ ਦਾ, ਜ਼ਿਲ੍ਹਾ ਹੁਸ਼ਿਆਰਪੁਰ ਹੈ, ਉਮਰ 24/8/1996, ਕੱਦ 5'1, ਕਾਸਟ ਰਾਮਗੜ੍ਹੀਆ, ਗੋਤ ਆ ਰਿਆਤ, ਪੜ੍ਹਾਈ BCom, MBA, HR plus finance from IPU, new preparing for UGC। ਉਸ ਤੋਂ ਬਾਅਦ JRF, sibling one sister younger ਹੈ ਜੀ, ਇੱਕ ਬ੍ਰਦਰ ਹੈਗਾ ਲੜਕੀ ਦਾ। ਤੇ ਰਿਸ਼ਤਾ ਚਾਹੀਦਾ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਚੰਗੇ ਘਰੋਂ ਹੋਵੇ, ਵੈਸ਼ਨੂ ਪਰਿਵਾਰ ਹੋਵੇ, ਕੁੜੀ ਸੋਹਣੀ ਸੁਨੱਖੀ ਹੈ, ਮੁੰਡਾ ਸੋਹਣਾ ਹੋਵੇ। ਜਿਸ ਪਰਿਵਾਰ ਨਾਲ ਰਿਸ਼ਤਾ ਮੈਚ ਕਰਦਾ ਜੀ, ਉਹੀ ਸੰਪਰਕ ਕਰਿਓ, ਮੁੰਡੇ ਦੀ ਪੜ੍ਹਾਈ ਵਧੀਆ ਹੋਵੇ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਪਤਾ ਲੁਧਿਆਣਾ, ਪੜ੍ਹਾਈ ਬੀਏ ਪਾਸ, ਭੈਣ ਕੋਈ ਨਹੀਂ, ਭਰਾ ਅਨਮੈਰਿਡ ਆ ਜੀ ਦੋ, ਕੱਦ 5'5 ਆ, ਕਾਸਟ ਹੈ ਲੜਕੀ ਦੀ ਕਸ਼ਯਪ ਰਾਜਪੂਤ ਮਹਿਰਾ, ਕੱਦ 5'5 ਆ, ਗੋਤ ਆ ਤੂਰ ਤੇ ਉਮਰ ਆ 27 ਤਰੀਕ ਦੂਸਰਾ ਮਹੀਨਾ 1992, ਕੰਮ ਪੜ੍ਹਾਈ ਤੋਂ ਬਾਅਦ ਹੁਣ ਘਰੇ ਆ। ਰਿਸ਼ਤਾ ਐਨਆਰਆਈ, ਵਧੀਆ ਪਰਿਵਾਰ ਤੋਂ ਹੋਵੇ, ਜੌਬ ਕਰਦਾ ਹੋਵੇ ਮੁੰਡਾ ਸਰਕਾਰੀ, ਜੇਕਰ ਇੰਡੀਆ ਹੈਗਾ ਤਾਂ ਫਿਰ, ਜੇਕਰ ਬਾਹਰੋਂ ਆ ਰਿਸ਼ਤਾ ਮੁੰਡਾ ਐਨਆਰਆਈ ਹੋਵੇ। ਪਰਿਵਾਰ ਦਾ ਨੰਬਰ ਹੈ ਜੀ 628443 36483। ਨੈਕਸਟ ਰਿਸ਼ਤਾ ਹੈ ਜੀ, ਨਾਮ ਕੌਰ, ਕੈਨੇਡਾ ਪੀਆਰ ਹੈ, ਜੱਟ ਸਿੱਖ ਕਾਸਟ ਹੈ, ਉਮਰ 12/3/1988। ਕੁੜੀ ਲਈ ਮੁੰਡੇ ਦਾ ਰਿਸ਼ਤਾ ਚਾਹੀਦਾ। ਕੁੜੀ ਦੇ ਸਾਕੇ ਭਰਾ ਦੀ ਉਮਰ ਹੈ ਜੀ 29/10/1999 ਨੂੰ ਕੈਨੇਡਾ ਪੀਆਰ, ਕੁੜੀ ਦਾ ਰਿਸ਼ਤਾ ਕਰਵਾ ਸਕਣ, ਵਿਜ਼ਟਰ ਵੀਜ਼ੇ ਤੇ ਕੈਨੇਡਾ ਵਿੱਚ ਹੈ ਮੁੰਡਾ। ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ ਕੁੜੀ ਦਾ। ਇਹ ਰਿਸ਼ਤਾ ਮੁੰਡੇ ਦਾ ਸੀ ਜੋ ਕਿ ਕੁੜੀ ਦੇ ਸਕੇ ਭਰਾ ਦਾ ਹੈਗਾ ਜੀ। ਇਹ ਰਿਸ਼ਤਾ ਕੁੜੀ ਦਾ ਨਹੀਂ ਹੈਗਾ, ਕੁੜੀ ਦੇ ਸਕੇ ਭਰਾ ਦਾ ਰਿਸ਼ਤਾ ਹੈਗਾ। ਧਿਆਨ ਨਾਲ ਸਮਝ ਲਿਓ ਜੀ। ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈਗਾ, 94639 14638 ਨੰਬਰ ਰਿਸ਼ਤਾ ਹੈਗਾ। ਆ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈਗਾ, ਤੁਸੀਂ ਡਾਇਰੈਕਟ ਪਰਿਵਾਰ ਵਾਲਿਆਂ ਨਾਲ ਗੱਲਬਾਤ ਕਰ ਸਕਦੇ ਹੋ ਜੀ। ਪੂਰੀ ਤਰ੍ਹਾਂ ਸਮਝ ਕੇ ਰਿਸ਼ਤਾ ਫੇਰ ਹੀ ਪਰਿਵਾਰ ਵਾਲਿਆਂ ਨਾਲ ਗੱਲ ਕਰਨੀ ਹੈ। ਇਹ ਰਿਸ਼ਤਾ ਮੈਂ ਫੇਰ ਕਹਿ ਰਹੀ ਹਾਂ, ਕੁੜੀ ਦਾ ਨਹੀਂ ਹੈਗਾ, ਕੁੜੀ ਦੇ ਸਕੇ ਭਰਾ ਦਾ ਰਿਸ਼ਤਾ ਹੈਗਾ। ਅਗਲਾ ਨੈਕਸਟ ਰਿਸ਼ਤਾ ਹੈ ਜੀ, ਨਾਮ ਕੌਰ ਆ, ਕਾਸਟ ਰਵਿਦਾਸੀਆ ਹੈ, ਜਨਮ 1995, ਕੱਦ 5'5 ਆ, ਪੜ੍ਹਾਈ plus 2, ANM nursing, doing good job, ਵਧੀਆ ਘਰ ਪਰਿਵਾਰ, ਬਰਨਾਲਾ Punjab need army boy or government job rishta in Mansa। ਰਿਸ਼ਤਾ ਜੀ ਇਹਨਾਂ ਨੂੰ ਚਾਹੀਦਾ ਫੌਜੀ ਮੁੰਡੇ ਦਾ ਜਾਂ ਫਿਰ ਸਰਕਾਰੀ ਜੌਬ ਕਰਦਾ ਹੋਵੇ। ਏਰੀਆ ਦੱਸਿਆ ਇਹਨਾਂ ਨੇ ਜੀ ਬਰਨਾਲਾ, ਸੰਗਰੂਰ, ਜਗਰਾਉਂ, ਇਹਨਾਂ ਦੇ ਵਿੱਚ ਰਿਸ਼ਤਾ ਹੋਵੇ ਜਾਂ ਫਿਰ ਪਿੰਡ ਤੋਂ ਹੋਵੇ ਜੀ ਰਿਸ਼ਤਾ, ਬਰਨਾਲਾ, ਸੰਗਰੂਰ, ਜਗਰਾਉਂ ਦੇ ਨੇੜੇ ਤੇੜੇ ਦਾ। ਵਧੀਆ ਪਰਿਵਾਰ ਤੋਂ ਰਿਸ਼ਤਾ ਹੋਵੇ। ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈਗਾ 86992 55298। ਇਹ ਨੰਬਰ ਤੇ ਸੰਪਰਕ ਕਰਕੇ ਸਿੱਧੀ ਪਰਿਵਾਰ ਵਾਲਿਆਂ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਅੱਜ ਦੇ 27 ਟੋਟਲ ਨਵੇਂ ਰਿਸ਼ਤੇ ਸੀ ਕੁੜੀਆਂ ਦੇ। ਰਿਸ਼ਤਾ ਲੈਣ ਲਈ ਤੁਸੀਂ ਸਾਡੇ ਚੈਨਲ ਤੇ ਜੁੜ ਜਿਓ ਜੀ, ਸਬਸਕ੍ਰਾਈਬ ਕਰ ਲਿਓ। ਨਾਲ ਹੀ ਤੁਸੀਂ ਨੰਬਰ ਸੇਵ ਕਰਕੇ WhatsApp ਤੇ ਮੈਰਿਜ ਬਿਊਰੋ ਭਰ ਲਿਓ ਤੇ ਨੰਬਰ ਸੇਵ ਕਰਕੇ ਤੁਸੀਂ ਜਿਹੜਾ ਵੀ ਰਿਸ਼ਤਾ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਦਿਓ, ਤੁਹਾਨੂੰ ਰਿਸ਼ਤਾ ਜ਼ਰੂਰ ਦਿੱਤਾ ਜਾਊਗਾ। ਨਵੇਂ ਜੁੜੇ ਆ ਜਿਹੜੇ ਵੀਰ ਭਾਈ, ਸਬਸਕ੍ਰਾਈਬ ਕਰ ਲਿਓ, ਫੇਰ ਹੀ ਤੁਹਾਡੇ ਤੱਕ ਰਿਸ਼ਤੇ ਮਿਲਣਗੇ ਜੀ ਨਵੇਂ। ਧੰਨਵਾਦ ਜੀ।